ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਬਹੁਤ ਸਵਾਗਤ ਹੈ ਮੇਰੀ ਵੀਡੀਓ ਦੇ ਵਿੱਚ। ਤੇ ਅੱਜ ਮੈਂ ਤੁਹਾਨੂੰ ਕਰਾਉਂਗੀ ਆਪਣੀ ਬੁਟੀਕ ਦਾ ਟੂਰ। ਆ ਤੁਹਾਨੂੰ ਦਿਖਾਉਣੇ ਅੱਜ ਸਾਡੇ ਕੋਲ ਕੀ ਕੀ, ਕਿਹੜੇ ਕਿਹੜੇ ਅਸੀਂ ਵਰਕ ਕਰਦੇ ਹਾਂ ਤੇ ਕਿਹੜੀ ਕਿਹੜੀ ਸਾਡੇ ਕੋਲ ਵੈਰਾਈਟੀ ਆ, ਕਿੱਦਾਂ ਦੇ ਅਸੀਂ ਸੂਟ ਤਿਆਰ ਕਰਦੇ ਹਾਂ। ਅੱਜ ਤੁਹਾਨੂੰ ਦਿਖਾਉਣੇ ਜੀ। ਅੱਜ ਦੀ ਵੀਡੀਓ ਵਿੱਚ ਮੇਰੇ ਨਾਲ ਮੇਰੀ ਬੇਟੀ ਆ, ਉਹ ਆਸਟ੍ਰੇਲੀਆ ਤੋਂ ਆਈ ਹੋਈ ਆ, ਉਹ ਮੇਰੇ ਨਾਲ ਹੈਲਪ ਕਰਾਊਗੀ। ਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਾਡੇ ਬੁਟੀਕ ਦਾ ਟੂਰ ਕਰਾਵਾਂਗੇ ਕਿ ਸਾਡੇ ਬੁਟੀਕ ਦੇ ਵਿੱਚ ਕਿੱਦਾਂ ਕਿੱਦਾਂ ਦੇ ਜਿਹੜੀ ਵੈਰਾਈਟੀ ਆ, ਕਿੱਦਾਂ ਕਿੱਦਾਂ ਦੇ ਜਿਹੜੀ ਸੂਟ ਆ ਤਿਆਰ ਕਰਦੇ ਆ, ਹੈਂਡ ਵਰਕ ਵਗੈਰਾ, ਪੇਂਟ, ਕਾਟਨ ਦੇ ਸੂਟ, ਇਸ ਟਾਈਮ ਤੇ ਸਮਰ ਵੈਰਾਈਟੀ ਕੀ ਆ, ਉਹ ਸਾਰੀ ਤੁਹਾਨੂੰ ਦਿਖਾਵਾਂਗੇ ਤੇ ਕਿੱਦਾਂ ਦੀ ਅਸੀਂ ਸਟਿਚਿੰਗ ਕਰਦੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਆ ਜਾਓ ਜੀ। ਆਹ ਸਾਡੀ ਸਾਰੀ ਕਾਟਨ ਦੀ ਵੈਰਾਈਟੀ ਹੈ। ਇਹ ਸੂਟ ਸਾਡੇ ਕੋਲ ਅਵੇਲੇਬਲ ਨੇ। ਇਹਦੇ ਵਿੱਚੋਂ ਕਈ ਸੂਟ ਸੇਲ ਵੀ ਹੋ ਗਏ ਨੇ, ਉਹ ਕਸਟਮਰਸ ਦੇ ਹਜੇ ਅਸੀਂ ਸਟਿਚ ਕਰਨੇ ਨੇ ਤੇ ਕਈ ਤੁਸੀਂ ਖਰੀਦ ਵੀ ਸਕਦੇ ਹੋ। ਤੇ ਜਿਹੜਾ ਸਾਡਾ ਫੋਨ ਨੰਬਰ ਆ, ਉਹ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਜਾਊਗਾ ਤੇ ਜਿਹੜਾ ਸਾਡਾ ਇੰਸਟਾਗ੍ਰਾਮ ਪੇਜ ਆ, ਉਹ ਵੀ ਮੈਂ ਐਡ ਕਰ ਦੂੰਗੀ, ਪਲੱਸ ਸਾਡਾ ਵਿਜ਼ਿਟਿੰਗ ਕਾਰਡ ਵੀ ਜਿਹੜਾ ਹੈਗਾ, ਉਹ ਵੀ ਮੈਂ ਇਸ ਵੀਡੀਓ ਦੇ ਵਿੱਚ ਐਡ ਕਰ ਦੂੰਗੀ। ਤੁਹਾਨੂੰ ਉਹਦੇ ਤੋਂ ਵੀ ਪਤਾ ਲੱਗ ਜੂਗਾ ਕਿ ਸਾਡੀ ਬੁਟੀਕ ਦੇ ਵਿੱਚ ਤੁਹਾਨੂੰ ਕਿੱਦਾਂ ਕਿੱਦਾਂ ਦੀ ਵੈਰਾਈਟੀ ਮਿਲ ਜੂਗੀ। ਜੇ ਤੁਸੀਂ ਆਰਡਰ ਕਰਨਾ ਹੈ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਤੇ ਆਹ ਜਿਵੇਂ ਤੁਸੀਂ ਦੇਖ ਸਕਦੇ ਹੋ, ਤੁਸੀਂ ਨੇੜੇ ਤੋਂ ਦਿਖਾ ਦਿਓ ਵੀ ਆਹ ਸਾਰੇ ਕਾਟਨ ਦੇ ਸੂਟ ਨੇ ਬਿਲਕੁਲ, ਔਰ ਇਹਨਾਂ ਦੇ ਬਹੁਤ ਹੀ ਘੱਟ ਰੇਟ ਨੇ, ਬਹੁਤ ਹੀ ਸੋਹਣੇ ਨੇ। ਕਿਸੇ ਦਾ ਕੋਈ ਰੰਗ ਨਹੀਂ ਫੇਡ ਹੁੰਦਾ, ਕੁਛ ਨਹੀਂ। ਕੋਈ ਆਲ ਓਵਰ ਹੈ, ਕੋਈ ਮੈਚਿੰਗ ਹੈ, ਜਿੱਦਾਂ ਆਹ ਮੈਚਿੰਗ ਹੈ। ਤੇ ਤੁਸੀਂ ਇਹਨਾਂ ਦੇ ਜਿਵੇਂ ਮਰਜ਼ੀ ਕੁੜਤੇ ਬਣਵਾ ਸਕਦੇ ਹੋ, ਸੂਟ ਬਣਾ ਸਕਦੇ ਹੋ। ਤੇ ਜਿਵੇਂ ਕਿ ਅੱਜ ਕੱਲ੍ਹ ਕੋਰਡ ਸੈਟਸ ਦਾ ਰਿਵਾਜ ਚੱਲਿਆ ਹੋਇਆ ਬਹੁਤ ਜ਼ਿਆਦਾ, ਹਲਕੇ ਹਲਕੇ ਕੋਰਡ ਸੈਟਸ ਬਣਵਾ ਸਕਦੇ ਹੋ। ਇਸ ਗਰਮੀਆਂ ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਹੈ ਵੀ ਕੋਰਡ ਸੈਟਸ ਨੇ ਜਿਹੜੇ ਉਹ ਬਹੁਤ ਚੱਲ ਰਹੇ ਨੇ। ਬਾਜ਼ਾਰਾਂ ਦੇ ਵਿੱਚ ਜਿਹੜੇ ਕੋਰਡ ਸੈੱਟ ਨੇ ਉਹ ਬਹੁਤ ਮਹਿੰਗੇ ਮਿਲ ਰਹੇ ਨੇ, ਤੁਹਾਨੂੰ ਪਤਾ ਆ ਕਿ ਕੋਈ 1000, 1500 ਤੱਕ ਦਾ ਮਿਲਦਾ ਹੈ, ਪਰ ਤੁਸੀਂ ਉਹੀ ਸਿੰਪਲ ਸੂਟ ਲੈ ਕੇ ਉਹਨੂੰ ਸਿੰਪਲ ਸਟਿਚ ਕਰਵਾ ਸਕਦੇ ਹੋ ਐਜ਼ ਅ ਕੋਰਡ ਸੈੱਟ। ਜਿਵੇਂ ਕਿ ਆਹ ਤੁਸੀਂ ਮੇਰੇ ਦੇਖ ਸਕਦੇ ਹੋ, ਮੈਂ ਬਣਵਾਇਆ ਹੈ ਆਪਣਾ ਆਪ ਇੱਥੇ ਬੁਟੀਕ ਦੇ ਵਿੱਚ ਕੋਰਡ ਸੈੱਟ। ਬਹੁਤ ਹੀ ਸਿੰਪਲ ਜਿਹਾ, ਹਲਕਾ ਜਿਹਾ ਕਾਟਨ ਦਾ ਸੂਟ ਲੈ ਕੇ ਇਹਦਾ ਕੋਰਡ ਸੈੱਟ ਬਣਾ ਲਿਆ। ਨਾ ਹੀ ਬਹੁਤਾ ਉੱਚਾ ਆ ਤੇ ਨਾ ਹੀ ਬਾਹਲਾ ਨੀਵਾਂ ਆ ਕਿ ਤੁਸੀਂ ਘਰ ਵੀ ਪਾ ਸਕਦੇ ਹੋ, ਬਾਹਰ ਵੀ ਪਾ ਕੇ ਜਾ ਸਕਦੇ ਹੋ।
ਇਦਾਂ ਦੇ ਕੋਰਡ ਸੈੱਟ ਵੀ ਅਸੀਂ ਬਹੁਤ ਰੈਡੀ ਕੀਤੇ ਨੇ, ਬਹੁਤ ਕਸਟਮਰਸ ਦੇ ਭੇਜੇ ਵੀ ਨੇ। ਤੇ ਤੁਸੀਂ ਵੀ ਜੇ ਆਰਡਰ ਕਰਨਾ ਚਾਹੁੰਦੇ ਹੋ, ਅਸੀਂ ਤੁਹਾਡੇ ਲਈ ਵੀ ਬਣਾ ਸਕਦੇ ਹਾਂ। ਤੇ ਇਹ ਸੀਗੇ ਸਾਰੇ ਕਾਟਨ ਦੇ ਪ੍ਰਿੰਟਡ ਸੂਟ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਸਾਡੇ ਕੋਲ ਕੁਝ ਵੈਰਾਈਟੀ ਇਦਾਂ ਦੀ ਹੈਗੀ ਹੈ ਜਿਹੜੇ ਕਿ ਸੈਮੀ ਸਟਿਚ ਨੇ, ਤੁਸੀਂ ਆਪਣੇ ਸਾਈਜ਼ ਦੇ ਹਿਸਾਬ ਨਾਲ ਉਹਨਾਂ ਨੂੰ ਬਣਾ ਸਕਦੇ ਆ। ਮੈਂ ਤੁਹਾਨੂੰ ਉਹ ਵੈਰਾਈਟੀ ਦਿਖਾਉਣੀ ਆ ਸਮਰ ਦੀ। ਹੁਣ ਵਾਰੀ ਹੈ ਸੈਮੀ ਸਟਿਚ ਸੂਟਾਂ ਦੀ। ਆ ਇਦਾਂ ਦੇ ਸਾਡੇ ਕੋਲ ਕੁਝ ਸੈਮੀ ਸਟਿਚ ਸੂਟ ਨੇ, ਨਾਲ ਦੁਪੱਟਾ ਤੇ ਨਾਲ ਸ਼ਰਾਰਾ। ਇਹਦੇ ਵਿੱਚ ਵੀ ਦੋ ਕਲਰ ਨੇ, ਸ਼ਰਾਰਾ ਤੇ ਆ ਇਹਦੀ ਸ਼ਰਟ ਆ ਤੇ ਆ ਇਹਦੇ ਨਾਲ ਦੁਪੱਟਾ ਹੈ। ਇੱਦਾਂ ਦੇ ਸੂਟ ਤੁਸੀਂ ਗਰਮੀਆਂ ਦੇ ਕਿਸੇ ਫੰਕਸ਼ਨ ਦੇ ਵਿੱਚ ਪਾ ਸਕਦੇ ਹੋ। ਇੱਦਾਂ ਦੇ ਸੂਟ ਵੀ ਸਾਡੇ ਕੋਲ ਅਵੇਲੇਬਲ ਨੇ, ਤੁਸੀਂ ਆਪਣੇ ਸਾਈਜ਼ ਦੇ ਹਿਸਾਬ ਨਾਲ ਵੀ ਮੰਗਵਾ ਸਕਦੇ ਹੋ। ਇਹ ਵਿਦ ਸ਼ਰਾਰਾ ਨੇ। ਤੇ ਉਸ ਤੋਂ ਬਿਨਾ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡ 'ਚ ਨੇ ਆਹ ਜਾਰਜੱਟ ਦੀਆਂ ਕੁੜਤੀਆਂ, ਇਹ ਵੀ ਸੈਮੀ ਸਟਿਚ ਨੇ। ਤੁਸੀਂ ਆਪਣੇ ਸਾਈਜ਼ ਦੇ ਹਿਸਾਬ ਨਾਲ ਮੰਗਵਾ ਸਕਦੇ ਹੋ ਜਾਂ ਇਹਨੂੰ ਅਲਟਰ ਵੀ ਕਰ ਸਕਦੇ ਹੋ। ਤੇ ਵਿਦ ਲਾਈਨਿੰਗ, ਟਾਫਟੇ ਦੀ ਲਾਈਨਿੰਗ ਲਾ ਕੇ ਦੇਵਾਂਗੇ। ਇਹਦੇ ਵਿੱਚ ਦੋ ਕਲਰ ਨੇ ਸਾਡੇ ਕੋਲ ਇਸ ਟਾਈਮ ਤੇ। ਦੂਸਰਾ ਕਲਰ ਆ ਬਲੈਕ। ਮੈਂ ਨੇੜੇ ਤੋਂ ਦਿਖਾ ਦੇ। ਇਹਦੇ ਵਿੱਚ ਇੱਕ ਆ ਹੈਗਾ ਬਲੈਕ ਕਲਰ ਜੀ, ਦਾ ਦੂਸਰਾ ਕਲਰ ਸੀ ਗ੍ਰੀਨ। ਇਹਦੇ ਉੱਪਰ ਬਹੁਤ ਹੀ ਸੋਹਣੀ ਥ੍ਰੈਡ ਦੇ ਨਾਲ ਕਢਾਈ ਕੀਤੀ ਹੋਈ ਆ ਔਰ ਇਹਦੀਆਂ ਆਰਮਸ ਤੇ ਵੀ ਕਢਾਈ ਕੀਤੀ ਹੋਈ ਆ।
ਇਹਦੇ ਨਾਲ ਸਾਡੇ ਕੋਲ ਹੈਗੇ ਨੇ ਸ਼ਰਾਰੇ। ਇਹਨਾਂ ਕੁੜਤੀਆਂ ਦੇ ਨਾਲ ਅਗਰ ਤੁਸੀਂ ਚਿਕਨ ਦੇ ਸ਼ਰਾਰੇ ਵੇਅਰ ਕਰਨਾ ਚਾਹੋ, ਉਹ ਵੀ ਅਸੀਂ ਤਿਆਰ ਕਰਕੇ ਵੀ ਦਿੰਦੇ ਹਾਂ ਤੇ ਸਾਡੇ ਕੋਲ ਸੈਮੀ ਸਟਿਚ ਵੀ ਪਏ ਨੇ, ਆਪਣੇ ਸਾਈਜ਼ ਦੇ ਹਿਸਾਬ ਨਾਲ ਤੁਸੀਂ ਬਣਵਾ ਸਕਦੇ ਹੋ। ਬਹੁਤ ਖੁੱਲ੍ਹੇ ਡੁੱਲੇ ਸ਼ਰਾਰੇ ਨੇ ਇਹ। ਤੇ ਅੱਗੇ ਹੈਗੀ ਆ ਆਹ ਡਰੈਸਸ, ਜਿਵੇਂ ਕਿ ਅੱਜ ਕੱਲ੍ਹ ਬਹੁਤ ਚੱਲ ਰਹੀਆਂ ਨੇ ਗਰਲਿਸ਼ ਆਈਟਮ ਡਰੈਸਸ ਨੇ। ਥੋੜ੍ਹਾ ਥੋੜ੍ਹਾ ਇਹ 'ਤੇ ਵਰਕ ਕੀਤਾ ਹੋਇਆ, ਹੈਂਡ ਵਰਕ ਕੀਤਾ ਹੋਇਆ ਆ। ਉੱਦਾਂ ਕਾਟਨ ਦੀ ਆ, ਬਹੁਤ ਹੀ ਸੌਫਟ ਕੱਪੜਾ ਆ, ਬਹੁਤ ਹੀ ਫਲੇਅਰ ਵਾਲੀ ਆ, ਪੂਰੀ ਫਲੋ ਟੱਚ ਆ। ਇਹਦੇ ਵਿੱਚ ਵੀ ਤੁਸੀਂ ਆਪਣੇ ਸਾਈਜ਼ ਦੇ ਹਿਸਾਬ ਨਾਲ ਬਣਾ ਸਕਦੇ ਹੋ, ਪਲੱਸ ਤੁਸੀਂ ਇਹਨੂੰ ਕਿਸੇ ਵੀ ਕੱਪੜੇ ਦੇ ਉੱਤੇ ਤਿਆਰ ਵੀ ਕਰਵਾ ਸਕਦੇ ਹੋ, ਆਪਣਾ ਫੈਬਰਿਕ ਲੈ ਕੇ ਵੀ ਤਿਆਰ ਕਰਵਾ ਸਕਦੇ ਹੋ ਜਾਂ ਸਾਡੇ ਤੋਂ ਵੀ ਫੈਬਰਿਕ ਲੈ ਕੇ ਤੁਸੀਂ ਤਿਆਰ ਕਰਵਾ ਸਕਦੇ ਹੋ। ਅਸੀਂ ਇਹਨੂੰ ਤਿਆਰ ਕਰਕੇ ਵੀ ਤੁਹਾਨੂੰ ਦੇ ਸਕਦੇ ਹਾਂ। ਤੇ ਜਿੰਨੇ ਵੀ ਤੁਹਾਨੂੰ ਜਾਰਜੱਟ ਦੇ ਕੁੜਤੇ ਦਿਖਾਏ ਸੀਗੇ, ਉਹਨਾਂ ਦੇ ਨਾਲ ਅਸੀਂ ਤੁਹਾਨੂੰ ਲਾਈਨਿੰਗ ਦੇਵਾਂਗੇ। ਚਾਹੇ ਉਹ ਤੁਸੀਂ ਟਾਫਟਾ ਦੀ ਲਗਵਾ ਲਓ, ਚਾਹੇ ਤੁਸੀਂ ਉਹਨੂੰ ਕਾਟਨ ਦੀ ਲਗਵਾ ਲਓ, ਮਰਜ਼ੀ ਤੁਹਾਡੀ ਆ। ਜਿਹੜਾ ਕੱਪੜਾ ਤੁਹਾਨੂੰ ਠੀਕ ਲੱਗਦਾ, ਉਹਦੀ ਲਾਈਨਿੰਗ ਜਾਂ ਅੰਡਰ ਸ਼ਰਟ ਅਲੱਗ ਤੋਂ ਬਣਾ ਕੇ ਤੁਹਾਨੂੰ ਨਾਲ ਦੇਵਾਂਗੇ ਅਸੀਂ। ਤੇ ਅੱਗੇ ਆ ਇੱਕ ਹੈਗਾ ਆ, ਇਹ ਵੀ ਗਰਮੀਆਂ ਦੀ ਹੀ ਵੈਰਾਈਟੀ ਆ। ਆ ਪਲਾਜ਼ੋ ਆ, ਉਹਦੇ ਨਾਲ ਇੱਕ ਬਹੁਤ ਹੀ ਸੋਹਣੀ ਉੱਪਰ ਡਰੈਸ ਆ। ਪਿੱਛੇ ਵੀ ਡਰੈਸ ਆ। ਇਹਦੇ ਇੱਥੇ ਸੈਂਟਰ ਦੇ ਵਿੱਚੋਂ ਕੱਟ ਆ ਜੀ, ਇੱਥੋਂ ਆ ਸੈਂਟਰ ਚੋਂ ਕੱਟ ਆ ਤੇ ਆ ਇਹਦੇ ਇੱਥੇ ਮਿਰਰ ਵਰਕ ਕੀਤਾ ਹੋਇਆ ਹੈ ਜੀ। ਐਦਾਂ ਦੀ ਡਰੈਸਸ ਦੇ ਵਿੱਚ ਵੀ ਤੁਸੀਂ ਆਪਣੇ ਸਾਈਜ਼ ਦੇ ਹਿਸਾਬ ਨਾਲ ਆਰਡਰ ਕਰ ਸਕਦੇ ਹੋ। ਤੇ ਉਸ ਤੋਂ ਬਿਨਾਂ ਆਹ ਕੁਛ ਸਾਡੇ ਕੋਲ ਸੂਟ ਤਿਆਰ ਪਏ ਨੇ ਜਿਹੜੇ ਸਲਵਾਰ ਨਾਲ ਨੇ। ਕਈ ਭੈਣਾਂ ਜਿਵੇਂ ਡਰੈਸਸ ਵਗੈਰਾ ਨਹੀਂ ਪਾਉਂਦੀਆਂ ਹੈਗੀਆਂ, ਉਹਨਾਂ ਨੂੰ ਹੁੰਦਾ ਸੂਟ ਇਦਾਂ ਦੇ ਸਿੰਪਲ ਜਿਹੇ ਅਨਾਰਕਲੀ ਸੂਟ, ਨਾਲ ਸਲਵਾਰ ਤੇ ਨਾਲ ਪ੍ਰਿੰਟਡ ਦੁਪੱਟਾ। ਆ ਇੱਕ ਹੋਰ ਆਈਟਮ ਗਰਮੀਆਂ ਦੇ ਵਿੱਚ, ਜਿਵੇਂ ਤੁਹਾਨੂੰ ਪਤਾ ਕਿ ਗਰਮੀਆਂ ਦੇ ਵਿੱਚ ਪ੍ਰਿੰਟਡ ਤਾਂ ਇੰਨੇ ਕੁ ਜ਼ਿਆਦਾ ਸੋਹਣੇ ਲੱਗਦੇ ਨੇ ਸੂਟ, ਪਰ ਉਹਨਾਂ ਉੱਪਰ ਤੁਸੀਂ ਲੈਸਾਂ ਲਾ ਲਓ ਜਾਂ ਉਹਨੂੰ ਕੁਛ ਸਟਾਈਲ ਨਾਲ ਸਟਿਚ ਕਰ ਲਓ, ਉਹੀ ਸੂਟ ਬਹੁਤ ਜ਼ਿਆਦਾ ਸੋਹਣੇ ਲੱਗ ਜਾਂਦੇ ਨੇ। ਆ ਜਿਵੇਂ ਕਿ ਹੈਗਾ ਆ ਨਾਇਰਾ ਕੱਟ ਸੂਟ ਆ। ਇਹ ਬਹੁਤ ਹੀ ਸਿੰਪਲ ਜਿਹਾ ਜਾਰਜੱਟ ਦਾ ਸੂਟ ਹੈ, ਜਾਰਜੱਟ ਵੀ ਨਹੀਂ ਹੈ, ਕਾਟਨ ਜੀ ਸੂਟ ਹੈ। ਉਹਦੇ ਉੱਪਰ ਲੈਸਾਂ ਲਾ ਕੇ ਇਦਾਂ ਤੇ ਨਾਇਰਾ ਕੱਟ ਦੇ ਵਿੱਚ ਬਣਾਇਆ ਹੋਇਆ ਹੈ ਸੂਟ। ਇਹਦੇ ਨਾਲ ਵੀ ਵਾਈਟ ਪਲਾਜ਼ੋ, ਸਲਵਾਰ, ਪਜਾਮੀ ਜੋ ਵੀ ਠੀਕ ਲੱਗਦਾ ਤੁਸੀਂ ਉਵੇਂ ਬਣਵਾ ਸਕਦੇ ਹੋ। ਇਹ ਕਿਸੇ ਕਸਟਮਰ ਦਾ ਆ ਤੇ ਇਹਦੇ ਨਾਲ ਅਸੀਂ ਬਣਾਇਆ ਹੋਇਆ ਹੈ ਆਫ ਵਾਈਟ ਪਲਾਜ਼ੋ।
ਤੇ ਆਹ ਇੱਕ ਸੂਟ ਹੈਗਾ ਹੈ ਗਰਮੀਆਂ ਦੇ ਵਿੱਚ ਹਲਕਾ ਹਲਕਾ ਵਰਕ ਕਰਾਇਆ, ਮਿਰਰ ਵਰਕ ਥ੍ਰੈਡ ਦੇ ਨਾਲ। ਜਿਵੇਂ ਗਰਮੀਆਂ ਦੇ ਵਿੱਚ ਜ਼ਿਆਦਾ ਵਰਕ ਸੋਹਣਾ ਨਹੀਂ ਲੱਗਦਾ ਕਿ ਹਲਕਾ ਹਲਕਾ ਥੋੜ੍ਹਾ ਜਿਹਾ ਵਧੀਆ ਲੱਗਦਾ, ਤਾਂ ਉਵੇਂ ਦਾ ਇਹ ਵਰਕ ਕਰਾਇਆ ਹੋਇਆ। ਗਲੇ ਤੇ ਕੀਤਾ ਹੋਇਆ ਹੈ ਜੀ, ਗਲੇ ਤੇ ਕੀਤਾ ਹੋਇਆ ਹੈ ਤੇ ਚਾਕਾਂ ਤੇ ਕੀਤਾ ਹੋਇਆ ਹੈ, ਬੈਕ ਤੇ ਕੀਤਾ ਹੋਇਆ, ਨਾਲ ਹੀ ਪਲਾਜ਼ੋ ਤਿਆਰ ਕੀਤਾ ਹੈ ਤੇ ਆ ਇਹਦਾ ਦੁਪੱਟਾ ਹੈ ਜੀ। ਤਾਂ ਇਦਾਂ ਦੇ ਵੀ ਸੂਟ ਤੁਸੀਂ ਗਰਮੀਆਂ ਦੇ ਵਿੱਚ ਜਿਹੜੇ ਹੈਗੇ ਹੋ ਤਿਆਰ ਕਰਵਾ ਸਕਦੇ ਹੋ ਸਾਡੇ ਤੋਂ। ਇਹ ਵੀ ਮਸ਼ੀਨ ਵਰਕ ਆ। ਇਹ ਅਸੀਂ ਆਪਣੀ ਬੁਟੀਕ ਤੇ, ਸਾਡੇ ਬੁਟੀਕ ਤੇ ਕਾਰੀਗਰ ਨੇ, ਅਸੀਂ ਆਪ ਤਿਆਰ ਕਰਦੇ ਹਾਂ। ਤੁਸੀਂ ਕਿਸੇ ਵੀ ਤਰੀਕੇ ਦੀ ਫੋਟੋ ਵੀ ਸਾਨੂੰ ਭੇਜ ਸਕਦੇ ਹੋ, ਅਸੀਂ ਉੱਦਾਂ ਦਾ ਵੀ ਤਿਆਰ ਕਰ ਦਾਂਗੇ। ਉਸ ਤੋਂ ਬਿਨਾਂ ਜੇ ਤੁਸੀਂ ਥ੍ਰੈਡ ਵਰਕ ਨਹੀਂ ਤੇ ਹੈਂਡ ਵਰਕ ਕਰਾਉਣਾ, ਅਸੀਂ ਉਹ ਵੀ ਕਰਕੇ ਦਿੰਨੇ ਆ। ਆਹ ਇੱਕ ਕਿਸੇ ਕਸਟਮਰ ਦਾ ਸੂਟ ਤਿਆਰ ਕੀਤਾ ਕਾਟਨ ਦਾ, ਬਹੁਤ ਹੀ ਸੋਹਣੇ ਸੋਹਣੇ ਰੰਗ ਨੇ, ਨਾਲ ਲੈਸਾਂ ਵਗੈਰਾ ਲਾਈਆਂ ਨੇ। ਕਾਟਨ ਦਾ ਸੂਟ ਬਹੁਤ ਹੀ ਸੋਹਣਾ ਤੇ ਸਲਵਾਰ ਤਿਆਰ ਕੀਤੀ ਆ ਨਾਲ, ਸਲਵਾਰ ਦੇ ਪੌਂਚਿਆਂ ਤੇ ਲੈਸ ਤੇ ਨਾਲ ਹੀ ਦੁਪੱਟੇ ਤੇ। ਆ ਵੀ ਕਾਟਨ ਦੇ ਸਾਡੇ ਅਨਾਰਕਲੀ, ਉਹ ਵੀ ਨਾਇਰਾ ਕੱਟ ਦੇ ਵਿੱਚ ਸੂਟ ਆ। ਇਹਦੇ ਉੱਪਰ ਵੀ ਪ੍ਰਿੰਟ ਦੇ ਨਾਲ ਨਾਲ ਥੋੜਾ ਥੋੜਾ ਵਰਕ ਕੀਤਾ ਹੋਇਆ ਹੈ ਤੇ ਇਹਦੇ ਵੀ ਤੁਸੀਂ ਆਪਣੇ ਸਾਈਜ਼ ਦੇ ਹਿਸਾਬ ਨਾਲ ਮੰਗਵਾ ਸਕਦੇ ਹੋ। ਬਾਹਾਂ ਦੇ ਉੱਪਰ ਥੋੜਾ ਥੋੜਾ ਲੈਸ ਨਾਲ ਵਰਕ ਕੀਤਾ ਹੋਇਆ ਹੈ। ਬਹੁਤ ਹੀ ਸੋਹਣਾ ਨਾਇਰਾ ਕੱਟ ਸੂਟ ਆ ਇਹ, ਐਨ ਖੁੱਲਾ ਡੁੱਲਾ ਤੇ ਨਾਲ ਇਹਦੇ ਬਣਿਆ ਹੋਇਆ ਪਲਾਜ਼ੋ। ਇਸ ਤੋਂ ਬਿਨਾਂ ਸਾਡੇ ਕੋਲ ਵਿਆਹਾਂ ਤੇ ਜਾਗੋ ਤੇ ਪਾਉਣ ਵਾਲੇ ਜਿਹੜੇ ਘੱਗਰੇ ਨੇ, ਉਹ ਵੀ ਅਵੇਲੇਬਲ ਨੇ। ਉਹ ਅਸੀਂ ਰੈਂਟ ਆਊਟ ਕਰਦੇ ਹਾਂ। ਉਹਨਾਂ ਦੇ ਵਿੱਚ ਘੱਗਰੇ ਤੇ ਨਾਲ ਦੁਪੱਟੇ ਨੇ, ਉਹਨਾਂ 'ਚ ਵੀ ਬਹੁਤ ਸੋਹਣੇ ਸੋਹਣੇ ਕਲਰ ਸਾਡੇ ਕੋਲ ਹੈਗੇ ਨੇ, ਅਸੀਂ ਰੈਂਟ ਤੇ ਦਿੰਦੇ ਹਾਂ ਬਹੁਤ ਹੀ ਵਾਜਿਬ ਰੇਟਾਂ ਤੇ। ਪਰ ਉਹ ਜਿਹੜੇ ਘੱਗਰੇ ਨੇ ਜਾਂ ਜਾਗੋ ਦਾ ਜਿਹੜਾ ਸਮਾਨ ਅਸੀਂ ਰੈਂਟ ਤੇ ਦਿੰਦੇ ਹਾਂ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ, ਕਿਉਂਕਿ ਇਹ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਇਹ ਸੀਗੀ ਸਮਰ ਦੀ ਕਲੈਕਸ਼ਨ ਤੇ ਅਗਲੀ ਵੀਡੀਓ ਦੇ ਵਿੱਚ ਅਸੀਂ ਦਿਖਾਵਾਂਗੇ ਸਾਰੀ ਜਿਹੜੀ ਹੈਂਡ ਵਰਕ ਵਾਲੀ ਸਾਡੀ ਜਿਹੜੀ ਕਲੈਕਸ਼ਨ ਹੈ, hand work, ਆਰੀ work, machine work, hand paint, block painting, brush painting, marble painting, ਜੋ ਜੋ ਵੀ ਸਾਡੇ ਕੋਲ ਇੱਥੇ ਵੈਰਾਈਟੀ ਅਵੇਲੇਬਲ ਆ, ਤੁਹਾਨੂੰ ਉਹ ਦਿਖਾਵਾਂਗੇ। ਵਿਆਹ ਸ਼ਾਦੀਆਂ ਵਾਲੇ ਜਿਹੜੇ ਸੂਟ ਨੇ, ਹੈਵੀ ਸੂਟ, ਉਹ ਦਿਖਾਵਾਂਗੇ, ਉਹਨਾਂ ਦਾ ਵਰਕ ਦਿਖਾਵਾਂਗੇ। ਪਰ ਉਹ ਬਣਾਵਾਂਗੇ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਵੀ ਦਬਾ ਲਿਓ ਤਾਂ ਕਿ ਤੁਹਾਨੂੰ ਜਿਹੜੀ ਵੀਡੀਓ ਆ ਮਿਲ ਸਕੇ, ਤੁਸੀਂ ਸਾਡੀ ਵੀਡੀਓ ਮਿਸ ਨਾ ਕਰ ਸਕੋ। ਤੇ ਸਾਡੇ ਜਿਹੜੇ ਸੂਟਾਂ ਦੇ ਰੇਟ ਨੇ ਸਟਿਚਿੰਗ ਦੇ ਵੀ ਤੇ ਜਿਹੜਾ ਵਰਕ ਕਰਾਉਣ ਦੇ ਵੀ ਸਾਰਿਆਂ ਦੇ ਬਾਕੀ ਬਾਜ਼ਾਰ ਨਾਲੋਂ, ਹੋਰ ਬੁਟੀਕਾਂ ਨਾਲੋਂ ਬਹੁਤ ਜ਼ਿਆਦਾ ਘੱਟ ਰੇਟ ਤੇ ਨੇ। ਉਹਦਾ ਰੀਜ਼ਨ ਇਹ ਹੈ ਕਿ ਸਾਡਾ ਜਿਹੜਾ ਬੁਟੀਕ ਆ, ਉਹ ਆਪਣੇ ਘਰ ਦੇ ਵਿੱਚ ਹੀ ਖੋਲ੍ਹਿਆ ਹੋਇਆ ਅਸੀਂ, ਤਾਂ ਸਾਨੂੰ ਕੋਈ ਖਾਸ ਇੱਦਾਂ ਖਰਚਾ ਹੈ ਨਹੀਂ, ਤਾਂ ਅਸੀਂ ਬਹੁਤ ਹੀ ਘੱਟ ਰੇਟ ਤੇ ਆਮ ਦੁਕਾਨਦਾਰਾਂ ਨਾਲੋਂ ਜਾਂ ਬੁਟੀਕਾਂ ਨਾਲੋਂ ਘੱਟ ਰੇਟ ਤੇ ਅਸੀਂ ਜਿਹੜੇ ਹੈਗੇ ਸੂਟ ਤਿਆਰ ਕਰਦੇ ਹਾਂ। ਤੁਸੀਂ ਆਰਡਰ ਕਰ ਸਕਦੇ ਹੋ ਸਾਡੇ ਤੋਂ ਤੇ ਨੰਬਰ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਮੈਂਸ਼ਨ ਕਰਤਾ ਹੈ ਡਿਸਕ੍ਰਿਪਸ਼ਨ ਦੇ ਵਿੱਚ, ਇੰਸਟਾਗ੍ਰਾਮ ਤੇ ਵੀ ਮੈਸੇਜ ਕਰ ਸਕਦੇ ਹੋ ਤੁਸੀਂ, ਸਾਨੂੰ WhatsApp ਵੀ ਕਰ ਸਕਦੇ ਹੋ।
ਅੱਜ ਤੁਹਾਨੂੰ ਅਸੀਂ ਦਿਖਾਈ ਆ ਜੀ ਗਰਮੀ ਵਾਲੀ ਵੈਰਾਈਟੀ ਜੋ ਅਸੀਂ ਤਿਆਰ ਕੀਤੇ ਹੋਏ ਨੇ ਸੂਟ। ਹੁਣ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ, ਫਿਰ ਹੁਣ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਅਸੀਂ ਹੈਂਡ ਵਰਕ, ਥਰੈਡ ਵਰਕ, ਆਪਾਂ block printing, brush painting, hand paint, ਸਾਰੇ ਸੂਟ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।